Punjab Water Resources Management Development Corporation, Divisional Engineer, ਇਹਦਾ ਦਫ਼ਤਰ ਆ ਜੀ, ਬਠਿੰਡਾ ਦੀ ਨਹਿਰ ਦੇ ਨੇੜੇ ਹੀ ਆ, ਉਹ ਪੁਲ ਦੇ ਸਾਹਮਣੇ। ਤੇ ਅੱਜ ਇੱਥੇ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਜੋ ਹੋਣ ਜਾ ਰਹੀਆਂ, ਉਹਦੇ ਅੱਜ ਨਾਮਜ਼ਦਗੀ ਜਿਹੜੇ ਕਾਗਜ਼ ਆ ਦਾਖਲ ਹੋਣ ਜਾ ਰਹੇ ਆ। ਬਹੁਤ ਲੰਮੀਆਂ ਕਤਾਰਾਂ ਤੇ ਬਠਿੰਡਾ ਬਲਾਕ ਦੇ ਪਿੰਡ ਆ ਦਿਉਣ, ਭੀਸੀਆਣਾ, ਵਿਰਕ ਕਲਾਂ, ਵਿਰਕ ਖੁਰਦ, ਬੱਲੂਆਣਾ, ਬਾਹਮਣ ਦੀਵਾਨਾ, ਬਾਜੀਗਰ ਬਸਤੀ ਬਾਹਮਣ ਦੀਵਾਨਾ ਦੀ ਤੇ ਬੁਰਜ ਮਹਿਮਾ, ਦਿਉਣ ਖੁਰਦ, ਬੁਢਲਾਡੇ ਵਾਲਾ, ਇਹਨਾਂ ਪਿੰਡਾਂ 'ਚ ਇੱਥੇ ਇਹ ਕਾਗਜ਼ ਦਾਖਲ ਹੋਣ ਜਾ ਰਹੇ ਆ। ਤੇ ਧੁੱਪ ਦੀ ਬਹੁਤ ਸਖਤ ਆ ਤੇ ਉੱਤੋਂ ਪਾਣੀ ਦਾ ਵੀ ਕੋਈ ਜ਼ਿਆਦਾ ਪ੍ਰਬੰਧ ਨਹੀਂ। ਬਾਕੀ ਜਾ ਕੇ ਕਰਦੇ ਹਾਂ ਗੱਲ। ਸਵੇਰ ਦੇ 5-5 ਵਜੇ ਦੇ ਵੀ ਕਰਦੇ ਹਾਂ।
ਕਿੰਨਾ ਕੁ ਟਾਈਮ ਹੋ ਗਿਆ ਖੜ੍ਹਿਆਂ ਨੂੰ? ਹੈਂ? ਸਵੇਰੇ ਦੇ ਕਿੰਨੇ ਕੁ ਵਜੇ ਆਏ ਆ?
8 ਵਜੇ ਦੇ ਆਏ।
8 ਵਜੇ ਦੇ।
ਹਾਂਜੀ। ਪਰ ਇੱਥੇ ਕੋਈ ਛਾਂ ਦਾ ਪ੍ਰਬੰਧ ਹੈ ਨਹੀਂ, ਛਾਂ ਦਾ ਪ੍ਰਬੰਧ ਕਰਨਾ।
ਛਾਂ ਦਾ ਪ੍ਰਬੰਧ ਹੈ ਨਹੀਂ। ਪਾਣੀ ਪੂਣੀ ਦਾ ਹੈਗਾ ਪ੍ਰਬੰਧ? ਨਾ ਛਾਂ ਦਾ ਨਾ ਪਾਣੀ ਦਾ। ਹਾਂ। ਇੱਥੇ ਆਸੇ-ਪਾਸੇ ਪਾਣੀ ਕਿਤੇ ਨਹੀਂ? ਪਾਣੀ ਇੱਥੇ ਆਸੇ-ਪਾਸੇ ਕਿਤੇ ਨਹੀਂ?
ਨਹੀਂ ਜੀ, ਕਿਤੇ ਨਹੀਂ। ਮੁੱਲ ਲਿਆ ਲਿਆ ਕੇ ਪੀਤਾ ਜੀ।
ਹੈਂ?
ਮੁੱਲ ਲਿਆ ਲਿਆ ਕੇ।
ਅੱਛਾ, ਮੁੱਲ ਲਿਆ ਕੇ ਪੀਣਾ ਪੈਂਦਾ। ਠੀਕ ਹੈ ਜੀ। ਘਰੋਂ ਲਿਆਏ ਵੀ ਬੋਤਲਾਂ ਆਪਦੀਆਂ ਕਿ ਲਿਆਏ ਨਹੀਂ ਸੀ ਵੀ ਇੱਥੇ ਮਿਲ ਜੂ? ਅੱਛਾ, ਦਿਖਾਇਓ। ਆ ਬੋਤਲ, ਅੱਛਾ, ਬਿਸਲੇਰੀ ਇੱਥੋਂ ਮੁੱਲ ਲਿਆਉਣੇ ਆ, ਮੁੱਲ ਲਿਆਉਣੀਆਂ ਪੈਂਦੀਆਂ। ਠੀਕ ਹੈ। ਇੱਕ ਉਮੀਦਵਾਰ, ਤੁਸੀਂ ਉਮੀਦਵਾਰ ਸਰਪੰਚੀ ਦਾ ਕਿ ਪੰਚੀ ਦੇ ਹੋ?
ਪੰਚੀ ਦੇ ਜੀ।
ਕਿਹੜਾ ਪਿੰਡ ਆ? ਤੇ ਜਿਹੜਾ ਕਿੰਨੇ ਜਣੇ ਨੂੰ ਲਾਈਨ 'ਚ ਲੱਗਣਾ ਪੈਂਦਾ? ਇੱਕ ਨੂੰ ਲੱਗਣਾ ਪੈਂਦਾ ਕਿ ਨਾਲ ਤੁਹਾਡੇ ਗਵਾਹਾਂ ਨੂੰ ਵੀ?
ਨਹੀਂ ਜੀ, ਗਵਾਹਾਂ ਨੂੰ ਲੱਗਣਾ।
ਉਹਨਾਂ ਨੂੰ ਲੱਗਣਾ ਪੈਂਦਾ। ਲੱਗਦਾ ਵੀ ਐ ਫਾਈਲਾਂ ਫੜੀਆਂ ਜਾਣਗੀਆਂ ਸਾਰਾ ਦਿਨ?
ਲੱਗਦਾ ਨਹੀਂ ਜੀ, ਇਸ ਹਿਸਾਬ ਨਾਲ ਜਿਵੇਂ ਭੀੜ ਹੋਈ ਪਈ ਹੈਗੀ, ਬੰਦੇ ਜਾਈ ਜਾਂਦੇ, ਬੁੜੀਆਂ ਲਾਈਨ ਲੱਗੀਆਂ ਪਈਆਂ।
ਹਾਂ।
ਲੱਗਦਾ ਨਹੀਂ ਵੀ ਜਾ ਵੜਨਗੀਆਂ।
ਠੀਕ ਹੈ। ਲਓ ਜੀ, ਅੱਜ ਸਰਪੰਚੀ ਦੀ ਜਿਹੜੀ 15 ਅਕਤੂਬਰ ਨੂੰ ਚੋਣ ਹੋਣ ਜਾ ਰਹੀ ਆ ਤੇ ਉਹਦੇ ਕਾਗਜ਼ ਦਾਖਲ ਕਰਨ ਜਾ ਰਿਹਾ ਤੇ ਇੱਕ ਦਿਨ ਹੀ ਹੁਣ ਰਹਿ ਗਿਆ ਲਾਸਟ ਆ, ਅਖੀਰਲਾ ਦਿਨ ਆ। ਤੇ ਆ ਤੁਸੀਂ ਦੇਖ ਸਕਦੇ ਹੋ ਲੰਬੀਆਂ ਲਾਈਨਾਂ, ਕਿਤੇ ਵੀ ਪਾਣੀ ਦਾ ਪ੍ਰਬੰਧ ਨਹੀਂ, ਕਿਤੇ ਛਾਂ ਦਾ ਪ੍ਰਬੰਧ ਨਹੀਂ। ਘੰਟਿਆਂ ਬੱਧੀ 4-4, 5-5 ਘੰਟੇ ਹੋ ਗਏ ਆ। ਪ੍ਰੈਸ ਤੋਂ ਆ ਜੀ।
ਹਾਂਜੀ, 2 ਮਿੰਟ ਦਓਗੇ ਜੀ?
ਹੈਂ, ਹਾਂ।
ਲਓ ਜੀ, ਇੱਥੇ ਜਿਹੜੇ ਕਾਗਜ਼ ਦਾਖਲ ਕੀਤੇ ਜਾਂਦੇ ਆ, ਐਂਟਰੀ ਹੁੰਦੀ ਹੈ ਇੱਥੋਂ। ਆ ਗਏ ਨੇੜੇ?
ਹਾਂਜੀ, ਹਾਂਜੀ, ਆ ਗਏ।
ਕਿਵੇਂ ਆ?
ਸਾਜਨ ਸਾਹਿਬ। ਸਾਜਨ।
ਕਿੰਨਾ ਕੁ ਟਾਈਮ ਹੋ ਗਿਆ ਵੀ ਆਏ ਨੂੰ ਤੁਹਾਨੂੰ ਇੱਥੇ?
ਸੁਬਾਹ 7 ਵਜੇ ਦੇ ਆਏ।
7 ਵਜੇ। ਪਾਣੀ ਦਾ ਕੋਈ ਆਹ ਦਾ ਪ੍ਰਬੰਧ ਹੈ? ਪਾਣੀ ਪੂਣੀ ਬਾਹਰੋਂ ਲਿਆਉਣਾ ਪੈਂਦਾ ਕਿ ਅੰਦਰਲੇ ਵਰਤੀ ਜਾਂਦੇ ਹੋ?
ਨੀਚੇ।
ਸਰ ਜੀ। ਹਾਂਜੀ, ਕਿਵੇਂ ਹੋ? ਠੀਕ ਹੋ? ਠੀਕ ਆ। ਕਿੰਨੇ ਕਿਵੇਂ ਦਾ ਪ੍ਰਬੰਧ ਹੈ ਜੀ ਬਾਹਰ? ਤੁਸੀਂ ਦੇਖਿਆ, ਕਿੰਨਾ ਕੁ ਟਾਈਮ ਹੋਇਆ ਆਇਆ ਨੂੰ?
ਸਾਨੂੰ ਬਹੁਤ ਟਾਈਮ ਹੋ ਗਿਆ ਜੀ।
ਤੇ ਕਾਹਦੇ ਤੁਸੀਂ ਭਰਿਆ, ਸਰਪੰਚੀ ਦੇ ਭਰਿਆ ਕਿ ਪੰਚੀ ਦੇ?
ਅਸੀਂ ਤਾਂ ਕਵਰਿੰਗ ਭਰੀ ਆ ਮਗਰ ਗੁਰਚਰਨ ਬਾਈ ਦੀ।
ਪ੍ਰਬੰਧ ਜਿਵੇਂ ਧੁੱਪ ਬਾਹਰ ਬਹੁਤ ਆ, ਬੁਰਾ ਹਾਲ ਆ, ਤੇ ਪਾਣੀ ਪੂਣੀ ਦਾ ਪ੍ਰਬੰਧ ਹੈਗਾ ਬਾਹਰ ਕੋਈ?
ਬਾਹਰ ਪਾਣੀ
ਹੈ?
ਬੁਰਾ ਹਾਲ ਆ।
ਪਾਣੀ ਦਾ ਪ੍ਰਬੰਧ ਪਹਿਲਾਂ ਹੈ ਨਹੀਂਗਾ। ਪਾਣੀ ਦਾ
ਹੈ ਨਹੀਂ ਜੀ। ਤੇ ਕਿੰਨੇ ਕੁ ਵਜੇ ਸਵੇਰੇ ਸਵੇਰੇ ਬਹੁਤ ਸੁਨੇਹਾ ਦੇ ਆਏ ਲੋਕ ਤੇ ਜੀ?
5 ਵਜੇ ਦੇ ਲੋਕ ਖੜੇ ਆ ਜੀ।
ਕੀ ਹਾਲ ਆ? ਭਰੇ ਆ?
ਹਾਂਜੀ, ਹਾਂਜੀ।
ਕਿਹਨੇ ਭਰੇ ਆ?
ਸਰਪੰਚੀ ਦੇ ਜੀ।
ਤੁਸੀਂ ਭਰੇ ਆ? ਕੀ ਨਾਮ ਤੇ ਕਿੱਥੋਂ ਆ ਤੁਸੀਂ?
ਸੁਖਵਿੰਦਰ ਜੀ, ਬਹਿਮਣ ਦੀਵਾਨਾ।
ਤੇ ਇਹ ਸੱਟ ਵੱਜ ਗਈ ਪਹਿਲਾਂ?
ਹੈ ਜੀ?
ਪਹਿਲਾਂ ਸੱਟ ਵੱਜੀ ਹੈ ਕੋਈ?
ਨਹੀਂ, ਨਹੀਂ, ਪੋਲੀਆ ਹੋਇਆ ਜੀ, ਬਲਜੀਤ ਸਰਪੰਚ ਦਾ ਮੁੰਡਾ ਕਹਿੰਦਾ।
ਅੱਛਾ, ਅੱਛਾ, ਬਲਜੀਤ ਦੇ ਬੇਟੇ।
ਆ ਗਿਆ ਯਾਦ।
ਠੀਕ ਹੈ, ਤੇ ਕਿੰਨਾ ਕੁ ਟਾਈਮ ਹੋ ਗਿਆ? ਤੁਹਾਨੂੰ ਤਾਂ ਪਹਿਲ ਦੇ ਆਧਾਰ ਤੇ ਉਹ ਕਰਨਾ ਚਾਹੀਦਾ ਸੀ।
ਨਹੀਂ, ਪਹਿਲ ਦੇ ਆਧਾਰ ਤੇ।
ਪਹਿਲ ਦੇ ਆਧਾਰ ਤੇ ਕਰਿਆ। ਪਹਿਲ ਦੇ ਆਧਾਰ ਤੇ ਗੱਲ ਹੋਣੀ।
ਠੀਕ।
ਹਾਂਜੀ ਸਰ, ਕਿੰਨੇ ਇੱਥੇ ਜਿਹੜੇ ਪਿੰਡ ਹੈਗੇ ਜਿਹੜਾ ਆਸ-ਪਾਸ ਜਿਹੜੇ ਕਾਗਜ਼ ਦਾਖਲ ਕਰਨੇ ਪਏ?
ਸਾਡੇ ਕੋਲੇ 10 ਪਿੰਡ ਹੈ ਜੀ।
10 ਪਿੰਡ, ਤੇ ਇਹਦੇ ਚ ਅਜੇ 67 ਕੁ ਹੋਏ ਆ ਤੇ ਸਵੇਰੇ ਦੇ ਇਸ ਵਕਤ ਇਹਦੇ ਲੋਕ ਹੋਏ ਆ ਤੇ ਇਹ ਕਿਵੇਂ ਟਾਈਮ ਫਿਰ ਕਿਵੇਂ ਮਿਲੂ? 3 ਵਜੇ ਦਾ ਟਾਈਮ ਦਿੱਤਾ ਵੈਸੇ ਤਾਂ।
ਤਾਂ ਦੇਖੋ, ਜਿਹੜਾ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ 11 ਤੋਂ 3, 11 ਵਜੇ ਸਾਡੀ ਨੋਮੀਨੇਸ਼ਨ ਸ਼ੁਰੂ ਹੈ, 3 ਵਜੇ ਤੱਕ ਜਿਹੜੇ ਆ ਗਏ ਪ੍ਰੈਮਿਸਿਸ ਦੇ ਅੰਦਰ ਉਹਨਾਂ ਦੇ ਲਵਾਂਗੇ।
ਨਹੀਂ, ਜਿਵੇਂ ਹੁਣ ਇਹ ਲਾਈਨਾਂ 'ਚ ਖੜੇ ਆ ਜੀ, ਜੇ ਇਹ ਇੱਧਰੋਂ ਐਂਟਰ ਜਿਹੜੇ ਹੋ ਗਏ ਉਹ ਮੰਨੋਗੇ ਕਿ ਜਿਹੜੇ ਲਾਈਨ 'ਚ ਲੱਗ ਗਏ ਜੀ?
ਨਹੀਂ, ਜਿਹੜੇ ਸਾਡੇ ਬਾਉਂਡਰੀ ਤੋਂ ਅੰਦਰ ਆ ਗਏ।
ਫਿਰ ਤਾਂ ਟਾਈਮ ਥੋੜਾ ਰਹਿ ਗਿਆ ਜੀ। ਇਹ ਤਾਂ ਜੇ ਕਿੰਨੇ ਕੁ ਹੋਣਗੇ ਜੀ ਸਾਰੇ ਤੁਹਾਡੇ ਇਸੇ 10 ਪਿੰਡ 12 ਪਿੰਡਾਂ ਦੇ?
ਦੇਖੋ, ਕੀ ਕਹਿ ਸਕਦੇ ਹੁਣ ਕਿੰਨੀਆਂ ਨਾਮਜ਼ਦਗੀਆਂ, ਇਹ ਤਾਂ ਪਿੰਡ ਲੈਵਲ ਤੇ ਉਹ ਸਾਡੇ ਕੋਲ ਤਾਂ ਕੋਈ ਉਹ ਜਿਹਾ ਡਾਟਾ ਹੈ ਨਹੀਂ।
ਉਹ ਤੁਹਾਡਾ ਟਾਈਮ ਆ ਜਿਹੜਾ ਉਸ ਟਾਈਮ ਤੇ ਹੀ ਕਰਨਾ, ਕੋਈ ਅੱਗੇ ਪਿੱਛੇ?
ਤੁਹਾਡੇ ਸੰਦੀਪ ਕੌਰ ਕੌਣ ਹੈ? ਸੇਵਾ ਸਿੰਘ।
ਗਵਾਹ ਜੀ, ਗਵਾਹ ਜੀ।
ਗਵਾਹ
ਠੀਕ ਹੈ ਸਰ।
ਪੰਚੀ ਦੇ ਖੜੇ ਹੋ ਜੀ? ਹਾਂਜੀ। ਐਨਓਸੀ ਲੱਗੀ ਹੈ?
ਹਾਂਜੀ ਸਰ।
ਲਓ ਜੀ, 3 ਵਜੇ ਤੱਕ ਜਿਹੜੇ ਐਂਟਰ ਗੇਟ ਦੇ ਹੋ ਗਏ, ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਉਹਨਾਂ ਨੂੰ ਉਹਨਾਂ ਦੇ ਕਾਗਜ਼ ਦਾਖਲ ਕੀਤੇ ਜਾਣੇ ਆ ਤੇ 3 ਤੋਂ ਲੇਟ ਜਿਹੜੇ ਹੋ ਗਏ ਉਸ ਗੇਟ ਤੋਂ ਤੇ ਉਹਨਾਂ ਦੇ ਕਾਗਜ਼ ਦਾਖਲ ਨਹੀਂ ਕੀਤੇ ਜਾਣੇ। ਤੇ ਐਕਸੀਅਨ ਸਾਹਿਬ ਦਾ ਕਹਿਣਾ ਵੀ ਪ੍ਰਬੰਧ ਬਹੁਤ ਵੱਡੇ ਕੀਤੇ ਅਸੀਂ। ਆ ਮੈਂ ਪ੍ਰਬੰਧ ਦਿਖਾਉਣਾ ਤੁਹਾਨੂੰ ਜੀ, ਪਾਣੀ ਦਾ ਪ੍ਰਬੰਧ ਤੇ ਇੱਧਰ ਧੁੱਪੇ ਤਪੱਸਿਆ ਕਰ ਰਹੇ ਆ ਜਿਹੜੇ ਇੱਧਰਲੇ ਪਾਸੇ ਸਾਡੇ ਉਮੀਦਵਾਰ, ਇਹਨਾਂ ਨੂੰ ਹੁਣੇ ਥਕਾ ਦੇਣਗੇ ਵਿਚਾਰਿਆਂ ਨੂੰ ਇਹਨਾਂ ਨੂੰ, ਤੇ ਪ੍ਰਚਾਰ ਵੀ ਕਰ ਲੈਣਾ। ਵੇਖੋ ਬੀਬੀਆਂ ਧੁੱਪੇ, ਕੋਈ ਸਾਇਆਬਾਨ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਇਹਨਾਂ ਲਈ ਕੀਤਾ। ਤੇ ਪਾਣੀ ਦੀਆਂ ਬੋਤਲਾਂ ਵੇਖੋ, ਆ ਸਾਡੇ ਉਮੀਦਵਾਰ ਦੋ ਦੋ ਚਾਰ ਚਾਰ ਪਾਈ ਫਿਰਦੇ ਆ ਝੋਲਿਆਂ 'ਚ। ਬਾਹਰੋਂ ਨੇ ਪਾਣੀ ਤਾਂ ਇੱਥੋਂ ਤਾਂ ਨਹੀਂ ਮਿਲਿਆ ਕੋਈ?
ਬਾਹਰੋਂ ਹੀ ਆਉਂਦਾ।
ਇਹਨਾਂ ਦੇ ਪੂਰਾ ਪਾਣੀ ਇੱਥੇ।
ਸਾਰਾ ਬਾਹਰੋਂ ਲਿਆਂਦੇ ਬੋਤਲਾਂ।
ਅੱਛਾ ਅੱਛਾ। ਲਓ ਜੀ, ਪਾਣੀ ਜਿਹੜਾ ਇਹ ਮੁੱਲ ਦਾ, ਤੇ ਸਰਪੰਚੀ ਤਾਂ ਅਜੇ 5 ਸਾਲ ਪਏ ਆ ਤੇ ਪਾਣੀ ਹੋਣੀ ਸ਼ੁਰੂਆਤ ਇਹਨਾਂ ਦਾ ਤਾਂ ਖਰਚਾ ਹੋਣ ਲੱਗ ਗਿਆ। ਤੇ ਇਹ ਬੀਬੀਆਂ ਸਾਡੀਆਂ, ਇਹ ਜਿਹੜੀਆਂ ਉਮੀਦਵਾਰ ਆ, ਕੋਈ ਸਰਪੰਚ ਕੋਈ ਪੰਚ, ਤੇ ਇਹ ਧੁੱਪ 'ਚ ਤਪੱਸਿਆ ਪੂਰੀ ਕਰ ਰਹੇ ਆ। ਵੈਸੇ 5 ਸਾਲ ਇਹਨਾਂ ਨੇ ਵੈਸੇ ਵੀ ਤਪੱਸਿਆ ਕਰਨੀ ਆ, ਹੁਣ ਤੋਂ ਸ਼ੁਰੂਆਤ ਹੋ ਗਈ। ਹਾਂਜੀ, ਕਿਵੇਂ ਦਾ ਪ੍ਰਬੰਧ ਆ ਜੀ ਜਥੇਦਾਰ ਜੀ? ਨਹੀਂ, ਪਾਣੀ ਦਾ ਤੇ ਕੋਈ ਉੱਪਰ ਸਾਂ ਸੂੰ ਦਾ ਤਾਂ ਹੈ ਨਹੀਂ ਕੋਈ।
ਮੰਨ ਲਓ ਛਾਂ ਕੋਈ ਬੜੀ ਉਹ ਨਹੀਂ, ਹੁਣ ਗਰਮੀ ਲੱਗਦੀ ਨਹੀਂ ਜੋ ਬੰਦਾ ਕਾਗਜ਼ ਭਰਨ।
ਅੱਛਾ।
ਕਾਗਜ਼ ਭਰਨ ਚੱਲਦਾ ਗਰਮੀ।
ਚਾਹ ਜੇ ਚ ਨਹੀਂ ਲੱਗਦੀ ਨਾ।
ਹਾਂ, ਧੁੱਪੇ ਖੜੇ ਨੇ, ਛਾਵੇਂ ਖੜਾ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਤੇ 3 ਵਜੇ ਤੱਕ ਜਿਹੜੇ ਆ ਦਾਖਲਾ ਲੈਣਾ ਜਾਂ ਉਹ ਗੇਟ ਤੇ ਐਂਟਰ ਹੋਣਗੇ 3 ਵਜੇ ਤੱਕ, ਉਹਨਾਂ ਦੇ ਕਾਗਜ਼ ਭਾਵੇਂ 5 ਵਜ ਜਾਣ, ਉਹਨਾਂ ਦੇ ਕਾਗਜ਼ ਲਏ ਜਾਣਗੇ। ਐਕਸੀਅਨ ਸਾਹਿਬ ਦਾ ਕਹਿਣਾ ਵੀ ਇਹਦੇ ਗੇਟ ਦੇ ਅੰਦਰ ਜ਼ਰੂਰ ਹੋਣਾ ਚਾਹੀਦਾ ਜਦੋਂ, ਨਹੀਂ ਤਾਂ 3 ਵਜੇ ਗੇਟ ਬੰਦ ਹੋ ਜਾਣਾ ਉਹ। ਤੇ ਉਧਰ ਤੁਸੀਂ ਛਾਵੇਂ ਜੇ ਖੜੇ ਆ, ਬੀਬੀਆਂ ਨੂੰ ਵਿਚਾਰੀਆਂ ਨੂੰ ਧੁੱਪੇ ਖੜਾਈ ਖੜੇ, ਕੀ ਗੱਲ ਆ ਜੀ? ਹਾਂ, ਉਹ ਗੇਟ ਤੋਂ।
ਹਾਂ, ਅੰਦਰ।
ਉਹ ਤੋਂ ਗੇਟ ਤੋਂ ਅੰਦਰ ਹੋ ਜਾਓ ਜੀ।
ਜਿਹੜਾ ਉਹ ਠੀਕ ਹੈ ਜੀ, ਸਹੀ ਯਾਰ।
ਕਿਵੇਂ ਬੁਝੇ ਜੇ ਪਏ ਹੋ?
ਨਹੀਂ ਨਹੀਂ, ਬੁਝੇ ਬਾਝੇ ਕੋਈ ਨਹੀਂ ਬਾਈ।
ਹੈਂ?
ਬੁਝੇ ਬਾਝੇ ਕੋਈ ਨਹੀਂ।
ਅੱਛਾ।
ਗੁਜਰਾਂ ਦਾ ਉੱਤੇ ਅਜੇ ਤੱਕ ਵਾਪਸ ਆ ਕੇ ਜਦੋਂ ਉਹ ਪੈਣਾ।
ਅੱਛਾ। ਹਾਂ।
ਹੁਣ ਤਾਂ ਖੁਸ਼।
ਵੀ ਨਹੀਂ ਪੈਣ ਦਿੰਦੇ ਆਪਾਂ।
ਅੱਛਾ, ਜਿਹੜੀਆਂ ਫਾਈਲਾਂ ਜੀ, ਤੁਸੀਂ ਦੱਸੋ, ਤੁਸੀਂ ਚੋਣ ਲੜ ਰਹੇ ਹੋ?
ਹਾਂਜੀ।
ਤੇ ਜਿਹੜੀਆਂ ਹੁਣ ਫਾਈਲਾਂ ਦਾ ਇੰਨਾ ਫਾਰਮੈਲਟੀਆਂ ਪੂਰੀਆਂ ਕਰਨੀਆਂ ਸੀ, ਕਾਗਜ਼ ਪੱਤਰ, ਇਹ ਕਿਵੇਂ ਆ? ਪਹਿਲਾਂ ਵੀ ਸੀ ਕਿ ਤੁਹਾਡੇ ਮੁਤਾਬਕ ਵੀ?
ਪਹਿਲਾਂ ਘੱਟ ਸੀ।
ਹਾਂਜੀ, ਐਤਕੀ ਜ਼ਿਆਦਾ।
ਇਹ ਬਾਹਲੇ ਆ।
ਤੇ ਕਿੰਨਿਆਂ ਕੁ ਇੱਕ ਜਿਵੇਂ ਬੀਡੀਪੀਓ ਦਫ਼ਤਰ ਆ ਜਾਂ ਕਈ ਵਾਰੀ ਇੱਕ ਛੱਤ ਥੱਲੇ ਸਾਰੇ ਪ੍ਰਬੰਧ ਸੀਗੇ, ਤੁਹਾਨੂੰ ਪਾਸੇ ਆਸੇ ਵੀ ਜਾਣਾ ਪਿਆ ਇਹ?
ਪਾਸੇ ਆਸੇ ਬਾਕੀ ਆ, ਜਿਹੜਾ ਅਣਜਾਣ ਬੰਦਾ ਉਹ ਜ਼ਿਆਦਾ ਔਖਾ ਹੋਇਆ।
ਹਾਂ।
ਹੁਣ ਜਿਹੜਾ ਵਿਚਾਰੇ ਹੁਣ ਸਾਨੂੰ ਕਈ ਮਿਲੇ ਆ, ਕਿੱਥੇ ਸਾਈਨ ਕਰਾਉਣੇ, ਕਿਹੜੀ ਫਾਈਲ ਲੈਣੀ ਆ।
ਨਹੀਂ, ਜਿਹੜੇ ਕੋਈ ਅਨਪੜ੍ਹ ਆ ਵਿਚਾਰੇ, ਅੰਗੂਠਾ ਛਾਪ, ਉਹਨਾਂ ਨੂੰ ਤਾਂ ਜਮੇ ਨਹੀਂ ਪਤਾ।
ਬੜੇ ਖੱਜਲ ਖੁਆਰ।
ਔਖਾ ਉਹਨਾਂ ਨੂੰ ਨਾ।
ਪੜ੍ਹਿਆ ਲਿਖਿਆ ਬੰਦਾ ਚਲੋ ਆਸੇ ਪਾਸੇ ਪੁੱਛ ਕੇ ਜਾ ਕੇ ਤੇ ਕਰ ਲੈਂਦਾ।
ਤੁਹਾਡਾ ਕਿਹੜਾ ਪਿੰਡ ਆ, ਕੀ ਨਾਂ?
ਬਹਿਮਣ ਦੀਵਾਨਾ ਜੀ।
ਬਹਿਮਣ ਦੀਵਾਨਾ। ਬਹਿਮਣ ਦੀਵਾਨਾ ਕਿੰਨੇ ਉਮੀਦਵਾਰ ਆ ਤੁਸੀਂ ਸਰਪੰਚੀ ਦੇ ਉੱਠੇ ਹੋ?
ਹਾਂਜੀ।
ਸਰਪੰਚੀ ਦੇ ਕਿੰਨੇ ਉਮੀਦਵਾਰ ਹੋ? ਤਿੰਨ।
ਤੇ ਮੈਂ ਨਵਾਂ ਲਿਆਉਂਗਾ, ਇਹੋ ਜਿਹਾ ਲਿਆਉਂਗਾ ਜਿਹੜਾ ਲੱਗਿਆਗਾ।
ਉੱਥੇ ਰਿਜ਼ਰਵ ਆ ਕਿ ਜਨਰਲ ਚ ਆ?
ਜਨਰਲ।
ਜਨਰਲ ਦੇ ਤਿੰਨ ਉਮੀਦਵਾਰ।
ਮੈਂ ਚੱਲ ਦੋ ਲਿਆਉਂਗਾ ਬਸ।
ਤੁਸੀਂ ਤਾਂ ਘਲਾਟੀਏ ਲੱਗਦੇ ਆ ਪਹਿਲਾਂ ਵੀ ਕਿ ਨਹੀਂ?
ਅਸੀਂ ਪੂਰੇ ਘਲਾਟੀਏ ਅਸੀਂ ਤਾਂ।
ਤੁਹਾਡਾ ਕੀ ਨਾਂ?
ਪਿੱਸੀਆਣਾ।
ਪਿੱਸੀਆਣਾ, ਕੀ ਨਾਂ?
ਲਾਭ ਸਿੰਘ ਜੈਲਦਾਰ।
ਤੇ ਜੈਲਦਾਰਾ, ਫਿਰ ਹੁਣ ਕਿਵੇਂ ਲੱਗਦੀ ਹੈ ਇੱਥੇ ਜੈਲਦਾਰੀ ਐਤਕੀ?
ਚਲਾਵਾਂਗੇ।
ਹੈਂ?
ਚਲਾਵਾਂਗੇ ਪੂਰੀ।
ਐ ਪਹਿਲਾਂ ਤਾਂ ਫਿਰ ਜੈਲਦਾਰੀ ਕਰਦੇ ਰਹੇ ਹੋਵੋਗੇ?
ਹਾਂ, ਪੂਰੀ।
ਠੀਕ ਹੈ, ਪਰ ਤੁਸੀਂ
ਆ ਪਿਛਲੇ ਗੇੜੇ ਵੀ ਅਸੀਂ ਬਣਾਇਆ ਸਰਪੰਚ ਇੱਥੇ ਫਿਰਦਾ।
ਬਸੰਤ?
ਹਾਂ, ਸਾਡਾ ਹੀ ਬਣਾਇਆ ਇਹ।
ਕਿਆ ਬਾਤ, ਫਿਰ ਜੈਲਦਾਰੀ ਤੁਹਾਡੀ ਪੱਕੀ ਆ। ਐਤਕੀ ਕਿਵੇਂ ਆ ਉੱਥੇ, ਰਿਜ਼ਰਵ ਆ ਕਿ ਕੋਈ ਜਨਰਲ?
ਜਨਰਲ।
ਜਨਰਲ ਐਤਕੀ। ਐਤਕੀ ਤਾਂ ਤੁਹਾਡੀ ਫਿਰ ਸਰਦਾਰੀ ਹੈਗੀ। ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਬਾਈ ਜੀ, ਤੁਸੀਂ ਕਿਹੜੇ ਉਮੀਦਵਾਰ ਆ, ਸਰਪੰਚੀ ਦੇ ਕਿ ਪੰਚੀ ਦੇ?
ਜੀ, ਅਸੀਂ ਪੰਚ ਦੇ।
ਪੜ੍ਹੇ ਆ, ਕਿੰਨੇ ਕੁ ਪੜ੍ਹੇ ਆ?
ਅਸੀਂ ਚਾਰ ਕੁ ਪੜ੍ਹੇ ਆ ਜੀ।
ਚਾਰ ਕੁ ਪੜ੍ਹੇ ਆ।
ਹਾਂਜੀ।
ਤੇ ਸਰਪੰਚ ਪੰਚ ਦੇ ਉਮੀਦਵਾਰ ਆ ਨਾ, ਸਰਪੰਚ ਦੇ ਤਾਂ ਨਹੀਂ?
ਹਾਂਜੀ, ਪੰਚ ਦੇ।
ਤੇ ਜਿਹੜਾ ਆਹ ਹੁਣ ਤੁਹਾਨੂੰ ਆਹ ਕਾਗਜ਼ ਪੱਤਰ ਕਰਨਾ ਪਿਆ, ਕਿੰਨਾ ਕੁ ਔਖਾ ਹੋਣਾ ਪਿਆ? ਇਹ ਤਾਂ ਬਾਹਲਾ ਕੁਝ ਕਰਨਾ ਪਿਆ ਐਤਕੀ ਤਾਂ।
ਸਰ, ਐਤਕੀ ਪੁੱਛੋ ਨਾ ਤੁਸੀਂ, ਐਤਕੀ ਤਾਂ ਬਹੁਤ ਜ਼ਿਆਦਾ ਕਰਨਾ।
ਅੰਗੂਠਾ ਲਾਉਣੇ ਆ ਕਿ ਸਾਈਨ ਕਰ ਦਿੰਦੇ ਆ?
ਕਰਦੇ ਆ ਜੀ।
ਹੈਂ?
ਸਾਈਨ ਕਰਦੇ।
ਅੱਛਾ, ਸਾਈਨ ਸਿੱਖ ਗਏ ਸੀ।
ਹਾਂਜੀ, ਹਾਂਜੀ। ਨਹੀਂ, ਪੜ੍ਹੇ ਵੀ ਸੀ, ਸਾਈਨ ਵੀ ਕਰ ਲੈਂਦੇ ਆ, ਪੜ੍ਹੇ ਵੀ ਸੀ।
ਚਾਰ ਪੜ੍ਹੇ ਵੀ ਤਕੜੇ ਆ, ਠੀਕ ਆ।
ਸਰ, ਇੱਕ ਜਿਹੜੀ ਸਾਡੀ ਚੋਣ ਹੋਈ ਸੀ, ਸਾਡੇ ਸਰਪੰਚ ਬਣਿਆ ਹੋਇਆ ਪਹਿਲਾਂ।
ਹਾਂ। ਪਹਿਲਾਂ।
ਜਾਣੀ ਸਰਬਸੰਮਤੀ ਨਾਲ ਬਣਿਆ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੱਸੀਆਣਾ।
ਤੁਹਾਡਾ ਵੀ ਪਿੱਸੀਆਣਾ ਸਾਰੇ।
ਠੀਕ ਹੈ ਜੀ।
ਹਾਂ।
ਇਹ ਜਾਣੀ ਹੁਣ ਸਾਡੇ ਤਾਂ ਅਸੀਂ ਸਾਰੇ ਪਿੰਡ ਨੇ ਤਾਂ ਬਣਾ ਚੁੱਕੇ ਹਾਂ, ਜਾਣੀ ਹੁਣ ਕੋਈ ਇੱਕ ਅੱਧਾ ਬੰਦਾ ਕਰਦੇ ਆ।
ਨਹੀਂ, ਕਾਗਜ਼ ਮੰਨ ਲਓ ਦਾਖਲ ਕਰਨੇ ਪੈਣਗੇ, ਭਾਵੇਂ ਸਰਬਸੰਮਤੀ ਹੋਈ ਆ, ਫੇਰ ਵੀ ਕਾਗਜ਼ ਤਾਂ ਦਾਖਲ ਕਰਨੇ ਪੈਣਗੇ।
ਕਾਗਜ਼ ਸਾਨੂੰ ਕਰਨੇ।
ਸਰਬਸੰਮਤੀ ਮੈਂਬਰਾਂ ਦੀ ਹੋਈ ਆ ਕਿ ਸਰਪੰਚ?
ਮੈਂਬਰਾਂ ਦੀ ਕੋਈ ਨਹੀਂ ਜੀ, ਸਰਪੰਚ ਸਾਹਿਬ ਦੀ ਹੋਈ ਹੈ।
ਸਰਪੰਚ ਦੀ ਹੋ ਗਈ ਸਰਬਸੰਮਤੀ?
ਹਾਂਜੀ, ਹਾਂਜੀ, ਹਾਰ ਪਾਇਆ ਗੁਰਦੁਆਰਾ ਸਾਹਿਬ 'ਚ, ਸਾਰਾ ਕੁਝ ਕਰਿਆ ਜੀ, ਲੱਡੂ ਖਾਧੇ, ਦੇਗ ਬਣਾਈ ਜੀ।
ਤੁਸੀਂ ਆਪਣੇ ਜੈਲਦਾਰ ਜੀ, ਪਿੱਸੀਆਣਾ ਦੇ ਵੀ ਸਰਬਸੰਮਤੀ
ਨਹੀਂ, ਨਹੀਂ, ਹੋਈ, ਉਹਨਾਂ ਦੀ ਹੋ ਗਈ, ਚਾਰ ਜਣੇ ਕਰ ਲੈਣ, ਚਾਰ ਜਣੇ ਥੋੜ੍ਹੇ ਪੈਂਦੇ ਹੁੰਦੇ ਸੀ।
ਅੱਛਾ, ਅੱਛਾ।
ਇਹ ਘਰ ਘਰ ਦੀ ਪੈਂਦੀ ਹੈ, ਨਹੀਂ ਹਰ ਘਰ ਜਾਵੇ ਬੰਦਾ।
ਹਾਂ, ਸਰਬਸੰਮਤੀ ਤਾਂ ਉਹੀ ਹੋਣੀ ਹੈ ਨਾ।
ਸੰਮਤੀ।
ਠੀਕ ਹੈ, ਸੰਮਤੀ ਇਹ ਆਂਹਦੇ ਵੀ ਅਜੇ
ਬੰਦੇ ਨੇ ਜਾ ਕੇ ਆਖਦਾ ਵੀ ਮੈਂ ਤੈਨੂੰ ਬਣਾਉਂਦਾ।
ਇਹ ਤਾਂ ਜੇ ਇੱਕ ਜਾਣੇ ਨੇ ਵੀ ਮੁੱਦਾ ਚੱਕਤਾ, ਫਿਰ ਸੰਮਤੀ ਨਹੀਂ ਮੰਨੀ ਜਾਂਦੀ। ਕਾਗਜ਼ ਸਾਰਿਆਂ ਨੂੰ ਉਵੇਂ ਹੀ ਦਾਖਲ ਕਰਨੇ ਪੈਣਗੇ, ਭਾਵੇਂ ਸੰਮਤੀ ਹੋਈ ਵੀ ਹੈ। ਠੀਕ ਹੈ ਜੀ।
ਹੈਂ? ਪੰਚ। ਅੱਛਾ, ਤਰੱਕੀ ਨਹੀਂ ਕਰੀ?
ਤਰੱਕੀ ਨਹੀਂ ਕਰਦੇ।
ਅੱਛਾ, ਪੰਚ ਹੀ ਠੀਕ ਹੈ। ਉਹ ਠੀਕ ਹੈ। ਤੁਹਾਡੇ
ਬੈਠਾ ਸਾਡਾ।
ਕੋਈ ਸਰਬਸੰਮਤੀ ਮੈਂਬਰਾਂ ਦੀ ਜਾਂ ਕਿਸੇ ਤਾਂ ਨਹੀਂ ਹੋਈ?
ਨਹੀਂ, ਨਹੀਂ।
ਨਹੀਂ ਹੋਈ। ਠੀਕ ਹੈ ਜੀ। ਤੁਹਾਡਾ ਕਿਹੜਾ ਪਿੰਡ ਆ ਜੀ?
ਬੱਲੂਆਣਾ ਜੀ।
ਹੈ ਜੀ? ਤੁਹਾਡਾ ਬੱਲੂਆਣਾ, ਸਾਰੇ ਬੱਲੂਆਣਾ ਦੇ ਆ। ਠੀਕ ਆ। ਇਹ ਜਿਵੇਂ ਇੱਕ ਉਮੀਦਵਾਰ ਆ ਤੇ ਉਹਦਾ ਨਾਲ ਦੂਜੇ ਕਵਰਿੰਗ ਭਰਨੇ ਆ, ਇੱਥੇ ਲਾਈਨ 'ਚ ਇਕੱਲੇ ਗਵਾਹਾਂ ਨੂੰ ਤਾਂ ਨਹੀਂ ਲੱਗਣਾ ਪੈਣਾ, ਲੱਗਣਾ ਪਿਆ?
ਨਾਲ ਗਵਾਹ ਤੇ ਉਹ ਹੈਗਾ ਜੀ ਪੁਸ਼ਟੀ ਕਰਨਾ।
ਉੱਥੇ ਜਾ ਉਹ ਕਰਨਾ ਪੈਂਦਾ ਅੰਦਰ? ਚਾਰ ਚਾਰ ਹੋ ਗਏ ਫਿਰ ਕਿ ਇੱਕ ਇੱਕ?
ਤਿੰਨ ਜਣੇ ਜੀ।
ਅੱਛਾ, ਓਕੇ, ਠੀਕ ਹੈ। ਸੋ ਦੋਸਤੋ, ਦੱਸਣਾ ਚਾਹੁੰਦੇ ਆ ਵੀ ਜਿਹੜਾ ਉਮੀਦਵਾਰ ਆ ਉਹਦੇ ਨਾਲ ਚਾਰ ਵੈਸੇ ਤਾਂ ਹੁੰਦੇ ਆ, ਕਵਰਿੰਗ ਦੇ ਵਾਲੇ ਦੇ ਨਾਲ ਵੀ ਚਾਰ ਹੁੰਦੇ ਆ, ਪਰ ਇੱਕ ਇੱਕ ਗਵਾਹ ਨੂੰ ਨਾਲ ਜਾਣਾ ਪੈਂਦਾ ਇੱਥੇ ਆ। ਤਾਂਹੀਓ ਰਸ਼ ਵੀ ਇਸ ਕਰਕੇ ਹੀ ਆ ਵੀ ਜਿਹੜੇ ਉਮੀਦਵਾਰ ਆ ਪੰਚੀ ਦੇ, ਸਰਪੰਚੀ ਦੇ, ਤੇ ਇਹਦੇ ਨਾਲ ਨਾਲ ਇੱਕ ਇੱਕ ਉਹਨਾਂ ਦਾ ਜਿਹੜਾ ਗਵਾਹ ਉੱਥੇ ਦੇਖਿਆ ਜਾਣਾ। ਤੇ ਜਿਹੜੇ 3 ਵਜੇ ਐਂਟਰ ਹੋ ਜਾਣਗੇ ਇੱਥੋਂ, ਉਹਨਾਂ ਨੂੰ ਇਧਰਲੇ ਪਾਸੇ ਇਹਨਾਂ ਦੇ ਕਾਗਜ਼ ਦਾਖਲ ਹੋਣਗੇ। ਜਿਹੜੇ 3 ਤੋਂ ਬਾਅਦ ਉਧਰਲੇ ਪਾਸੇ ਬਾਹਰ ਨੂੰ ਤੁਰੇ ਗਏ, ਆਪਦਾ ਚਾਹ ਪਾਣੀ ਪੀਣ ਵੇਖ ਕੇ ਜਾਣ, ਤੇ ਨਹੀਂ ਤਾਂ ਇਧਰਲੇ ਪਾਸੇ ਉਹਨਾਂ ਨੂੰ ਟਾਈਮ ਓਨਾ ਕੁ ਦਿੱਤਾ ਜੀ। ਆ ਸਾਡੇ ਪਿੰਡਾਂ ਵਾਲੇ ਪਾਣੀ ਇੱਥੋਂ ਫਿਰ ਮੁੱਲ ਲਿਆਂਦਾ ਹੋਊ? ਪਾਣੀ ਮੁੱਲ ਆਂਦੇ, ਪਾਣੀ ਬਹੁਤ ਆ, ਅਸੀਂ ਤਾਂ ਪੌ ਲਾਈ ਬੈਠੇ ਆ। ਹੈ ਨਹੀਂ? ਅੱਛਾ। ਮੁੱਲ ਦਾ। ਠੀਕ ਹੈ। ਹਾਂ, ਫਿਰ ਕਰਨਾ ਕੀ ਕਰਨਾ ਪਰ ਹੁਣ ਤੇ ਮੁੱਲ ਲੈਣੇ ਪਿਆ ਦੇ। ਠੀਕ ਹੈ ਜੀ। ਬਈ ਉਮੀਦਵਾਰਾਂ ਕਿ ਗਵਾਹਾਂ ਚੋਂ ਤੁਸੀਂ? ਗਵਾਹ ਚ। ਕਿੰਨੇ ਕੁ ਵਜੇ ਦੇ ਆਏ ਹੋ ਸਵੇਰੇ? 9 ਵਜੇ ਦੇ। ਤੇ 2 ਵਜਣ ਵਾਲੇ ਹੋ ਗਏ, 1 ਘੰਟਾ ਰਹਿ ਗਿਆ। ਕਿਹੜਾ ਪਿੰਡ ਆ? ਤੇ ਇੱਥੇ ਕਿੰਨੀਆਂ ਬੀਬੀਆਂ ਉੱਠੀਆਂ ਜਿਹੜੀਆਂ ਮੰਨ ਲਓ ਇਹਦੇ ਚ ਪੰਚੀ ਚ ਰਿਜ਼ਰਵ ਹੋਣਗੀਆਂ ਜਿਹੜੀਆਂ, ਪਤਾ ਜੀ ਕੁਛ?
ਨਹੀਂ ਜੀ।
ਪਤਾ ਰੱਖਿਆ ਕਰੋ ਬੀਬੀਆਂ ਨੂੰ, ਬਾਹਲਾ ਐਤਕੀਂ ਤਾਂ ਅਧਿਕਾਰ ਦਿੱਤੇ ਵੇ ਆ। ਇਹ ਬੰਦੇ ਤਾਂ ਡਰੀ ਜਾਂਦੇ ਆ ਸੋਥੋਂ ਵੀ ਐਤਕੀਂ ਬਾਹਲੀਆਂ ਬੀਬੀਆਂ, ਤੇ ਤੁਸੀਂ ਸੋਨੂੰ ਪਤਾ ਹੀ ਨਹੀਂ ਆਪਦੇ ਹੱਕਾਂ ਦਾ। ਠੀਕ ਆ ਜੀ। ਹਾਂ ਵੀ ਜੱਸੀ, ਇੱਧਰ ਹੋ ਜਾ। ਕਿਵੇਂ ਆ ਪ੍ਰਬੰਧ, ਕਿਵੇਂ ਆ ਤੇ ਜਿਹੜਾ ਕਿੰਨੇ ਕੁ ਵਜੇ ਦੇ ਆਏ ਹੋ ਤੁਸੀਂ?
ਠੀਕ ਹੈ ਜੀ, ਸਵੇਰ 8 ਵਜੇ ਦੇ ਆਏ ਹਾਂ ਬਾਈ ਜੀ।
ਇੰਨਾ ਟਾਈਮ ਕਿਉਂ ਲੱਗ ਗਿਆ? ਸਵੇਰ 8 ਵਜੇ ਤਾਂ ਮੰਨ ਲਓ।
ਰਸ਼ ਜ਼ਿਆਦਾ ਹੋਣ ਕਰਕੇ, ਪਹਿਲਾਂ ਛੁੱਟੀਆਂ ਹੋਣ ਕਰਕੇ ਅੱਜ ਦਾ ਦਿਨ ਹੀ ਰਹਿ ਗਿਆ ਸੀ ਸਾਰਿਆਂ ਕੋਲੇ ਜੀ। ਰਸ਼ ਜ਼ਿਆਦਾ ਹੋਣ ਕਰਕੇ ਇਕੱਠ ਜ਼ਿਆਦਾ ਹੋਣ।
ਤੇ ਜਿਹੜੇ ਤੁਹਾਡੇ ਨਾਲ ਆ ਜਿੰਨੀ ਕੋਈ ਮੈਂਬਰ ਆ, ਸਾਰੇ ਅੱਜ ਸਾਰੇ ਆਏ ਆ ਤਕਰੀਬਨ ਹੀ?
ਸਾਰੇ ਆਏ ਜੀ, ਸਾਰਿਆਂ ਦੇ ਫਾਰਮ ਅੱਜ ਅਸੀਂ ਦਾਖਲਾ ਸੀ, ਸਰਪੰਚੀ ਦੇ ਦਾਖਲ ਕਰ ਚੁੱਕੇ ਆ ਫਾਰਮ, ਬਾਕੀ ਇੱਕ ਦੋ ਮੈਂਬਰ ਰਹਿ ਗਏ ਸਾਡੇ, ਕਰੀ ਜਾਂਦੇ ਦਾਖਲ ਜੀ।
ਸਰਪੰਚੀ ਦੇ ਉਮੀਦਵਾਰ ਹੋ?
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਮੇਰੇ ਘਰ ਵਾਲੀ ਉਮੀਦਵਾਰ।
ਪਿਛਲੀ ਵਾਰੀ ਪੰਚ ਸੀ ਤੁਸੀਂ?
ਪੰਚ ਸੀ ਪਿਛਲੀ ਵਾਰ।
ਤੁਹਾਡੀ ਮਿਸਿਜ਼ ਦੇ ਐਤਕੀ? ਉਹਨਾਂ ਦਾ ਕੀ ਨਾਮ?
ਸੁਖਮੰਦਰ ਕੌਰ ਜੀ।
ਸੁਖਮੰਦਰ ਕੌਰ, ਯਾਨੀ ਕਿ ਤੁਹਾਡੇ ਲੇਡੀਜ਼ ਰਿਜ਼ਰਵ ਆ ਜਨਰਲ। ਠੀਕ ਹੈ। ਕਿਵੇਂ ਹੋ? ਤੇ ਕਿਵੇਂ ਦੇ ਪ੍ਰਬੰਧ ਆ, ਕੀ ਐਤਕੀ ਸਰਕਾਰ ਬਦਲੀ ਆ, ਪਹਿਲਾਂ ਨਾਲੋਂ ਪ੍ਰਬੰਧ ਤੇ ਹੁਣ ਕਿਵੇਂ ਲੱਗਦੇ ਆ? ਧੁੱਪਾਂ 'ਚ ਲੋਕ, ਯਾਨੀ ਕਿ ਜ਼ਿਆਦੇ ਧੁੱਪ ਆ, ਪਾਣੀ ਦਾ ਪ੍ਰਬੰਧ ਨਹੀਂ, ਤੁਹਾਨੂੰ ਕਿਵੇਂ ਲੱਗਦਾ ਜੀ?
ਠੀਕ ਹੈ, ਪਰ ਇੰਨੇ ਹੈ ਨਹੀਂ ਪ੍ਰਬੰਧ ਜੀ।
ਹੈ ਨਹੀਂ, ਹਨਾ?
ਛਾਇਆ ਕਰਨੀ ਚਾਹੀਦੀ।
ਹਾਂ, ਕਰਨਾ ਚਾਹੀਦਾ ਸੀ।
ਪਤਾ ਸੀਗਾ ਵੀ 4 ਤਰੀਕ ਲਾਸਟ ਹੈ, ਪਹਿਲਾਂ ਜਮ੍ਹਾਂ ਹੋਈਆਂ ਸੀਗੀਆਂ।
ਜ਼ਿਆਦਾ ਅੱਜ ਰਸ਼ ਜ਼ਿਆਦਾ ਪੈ ਰਿਹਾ।
ਪਤਾ ਹੀ ਸੀਗਾ ਵੀ ਅੱਜ ਜ਼ਿਆਦਾ ਰਸ਼ ਹੋਊਗਾ, ਪ੍ਰਬੰਧ ਕਰਕੇ ਰੱਖਣਾ ਚਾਹੀਦਾ ਸੀਗਾ ਜੀ।
ਪ੍ਰਬੰਧਾਂ ਦੀ ਘਾਟ ਹੈ ਨਾ। ਤੇ ਆ ਗਏ ਉਮੀਦਵਾਰ ਸਾਰੇ ਤੁਹਾਡੇ? ਕੀ ਨਾਂ ਜੀ ਤੇ ਕਿਹੜਾ ਪਿੰਡ ਆ ਜੀ?
ਦਿਲਬਾਗ ਸਿੰਘ ਨਾਮ ਬਾਈ, ਵਿਰਕ ਖੁਰਦ ਪਿੰਡ ਹੈ ਜੀ।
ਤੇ ਉਮੀਦਵਾਰ ਹੋ ਤੁਸੀਂ ਪੰਚ ਦੇ ਕਿ ਸਰਪੰਚ ਦੇ?
ਨਹੀਂ ਬਾਈ ਜੀ, ਮੇਰੀ ਘਰ ਵਾਲੀ ਉਮੀਦਵਾਰ ਹੈ ਜੀ।
ਹਾਂ, ਤੇ ਕਿੰਨੇ ਕੁ ਵਜੇ ਦੇ ਆਏ ਹੋ?
ਅਸੀਂ ਬਾਈ 7:30 ਵਜੇ ਪਹੁੰਚ ਗਏ ਸੀ ਇੱਥੇ।
ਤੇ ਕੋਈ ਨੇੜੇ ਤੇੜੇ ਲੱਗੇ ਆ ਕਿ ਅਜੇ 2 ਵੱਜ ਗਏ ਹੁਣ ਤਾਂ?
ਨਹੀਂ ਬਾਈ, 2 ਵੱਜ ਗਿਆ ਤੇ ਚਾਰ ਪੰਜ ਬੁੜੀਆਂ ਹਾਲੇ ਵੀ ਅੱਗੇ ਆ ਸਾਡੇ ਤੋਂ, ਤੇ ਕੋਈ ਪ੍ਰਬੰਧ ਸਿਸਟਮ ਨਹੀਂ ਬਣਾਇਆ ਥੋੜ੍ਹਾ ਜਿਹਾ ਸਰਕਾਰ।
ਪ੍ਰਬੰਧ ਕਿਹੜੇ ਪ੍ਰਬੰਧ ਹੈ ਨਹੀਂ ਇੱਥੇ ਜ਼ਿਆਦਾਤਰ?
ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਨਹੀਂ ਕੋਈ ਪ੍ਰੋਪਰ, ਜਾਂ ਕੋਈ ਛਾਂ ਦਾ ਪ੍ਰਬੰਧ ਹੈ ਨਹੀਂਗਾ।
ਹਾਂ।
ਉਹ ਚੀਜ਼ਾਂ ਦੀ ਕਮੀ ਹੈਗੀ। ਬਾਕੀ ਜਿਵੇਂ ਕੱਲ੍ਹ ਦੋ ਛੁੱਟੀਆਂ ਆਈਆਂ ਸੀ ਬਈ, ਕੱਲ੍ਹ ਤੇ ਪਰਸੋਂ, ਉਹਨਾਂ 'ਚ ਵੀ ਉਹਨਾਂ ਨੂੰ ਵਰਕਿੰਗ ਕੀਤਾ ਜਾ ਸਕਦਾ ਸੀਗਾ, ਇੰਨਾ ਰਸ਼ ਨਹੀਂ ਪੈਂਦਾ ਸੀਗਾ। ਉਹ ਚੀਜ਼ਾਂ ਬਾਰੇ ਸੋਚਿਆ ਨਹੀਂ ਸਰਕਾਰ ਨੇ। ਬਸ ਇਹ ਚੀਜ਼ਾਂ ਸੀ ਕਮੀਆਂ ਜਿਹੜੀਆਂ ਹੈਗੀਆਂ, ਉਹ ਵੱਡੀਆਂ ਨੇਗੀਆਂ। ਕਈ ਬੁੜੀਆਂ ਵਿਚਾਰੀਆਂ ਬੈਠ ਬੈਠ ਕੇ ਟਾਈਮ ਪਾਸ ਕਰਦੇ ਆ, ਕੋਈ ਬੱਚੇ ਲੈ ਕੇ ਆਈ ਜਾਂਦੇ।
ਇੱਕ ਦਿਲਬਾਗ ਹੈ, ਕਈ ਜਿਹੜੇ ਜਮਾਂ ਅਨਪੜ੍ਹ ਆ, ਵਿਚਾਰੇ ਨੂੰ ਪਤਾ ਹੀ ਨਹੀਂ, ਅੰਗੂਠਾ ਛਾਪ ਆ, ਉਹਨਾਂ ਨੂੰ ਕਾਗਜ਼ਾਂ 'ਚ, ਉਹਨਾਂ ਦੇ ਬਹੁਤ ਕਾਗਜ਼ਾਂ 'ਚ ਤਾਂ ਇੱਥੇ ਫਾਰਮੈਲਟੀਆਂ ਬਾਹਲੀਆਂ ਪੂਰੀਆਂ ਕਰਨੀਆਂ ਪੈਣੀਆਂ ਸੀ।
ਐਤਕੀ ਫਾਰਮੈਲਟੀਆਂ ਵੱਧ ਪੂਰੀਆਂ ਕਰਨ ਕਰਕੇ ਬਾਈ ਜੀ ਕੰਮ ਉਹ ਵੱਧ ਗਿਆ, ਇੱਕ ਟਾਈਮ ਘੱਟ ਦਿੱਤਾ ਗਿਆ। ਦੂਜੀ ਗੱਲ ਇਹ ਹੈਗੀ, ਕਈ ਅੰਦਰੋਂ ਮੁੜ ਕੇ ਆ ਰਹੇ ਨੇ।
ਹਾਂ।
ਸਾਡੇ ਫਾਰਮਾਂ 'ਚ ਆਹ ਕਮੀ ਆ, ਅੰਦਰੋਂ ਦੱਸਿਆ ਯਾਰ।
ਅੱਛਾ, ਮੋੜ ਕੇ ਦੱਸ ਦਿੰਦੇ ਆ ਵੀ ਆਹ ਕਮੀ ਪੂਰੀ ਕਰਕੇ ਆਓ।
ਹਾਂਜੀ, ਆਹ ਕਮੀ ਹੈ, ਪੂਰੀ ਕਰਕੇ ਲਿਆਓ। ਫਿਰ ਵਿਚਾਰੇ ਦੁਬਾਰਾ ਆਉਂਦੇ ਆ, ਫਿਰ ਲਾਈਨ 'ਚ ਲੱਗਦੇ ਆ, ਜਾਂ ਕਿਸੇ ਹਿਸਾਬ ਨਾਲ ਅੰਦਰ ਜਾਂਦੇ ਆ ਫਿਰ।
ਹਾਂ।
ਉਹ ਚੀਜ਼ਾਂ ਦਾ ਪ੍ਰਬੰਧ ਥੋੜ੍ਹਾ ਜਿਹਾ ਚਾਹੀਦਾ ਸੀਗਾ।
ਤਾਂ ਟਾਈਮ ਲੱਗਦਾ। ਠੀਕ। ਧੁੱਪ ਤੇ ਪਾਣੀ ਦੇ ਸਤਾਏ ਸਾਡੇ ਉਮੀਦਵਾਰ ਪੰਚ ਸਰਪੰਚ ਲਾਈਨਾਂ 'ਚ ਲੰਬੀਆਂ 'ਚ ਲੱਗੇ ਹੋਏ ਨੇ ਤੇ ਸਵੇਰੇ ਤੋਂ ਚਾਰ ਪੰਜ ਪੰਜ ਸੱਤ ਸੱਤ ਬੋਤਲਾਂ ਖਾਲੀ ਕਰਤੀਆਂ ਪਾਣੀ ਦੀਆਂ।